ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅਕਸਰ ਇਹ ਆਖਿਆ ਜਾਂਦਾ ਹੈ ਕਿ ਸਿਆਸਤ ਦੇ ਵਿੱਚ ਕੋਈ ਵੀ ਪੱਕਾ ਦੋਸਤ ਜਾਂ ਪੱਕਾ ਦੁਸ਼ਮਣ ਨਹੀਂ ਹੁੰਦਾ। ਸਮੇਂ ਦੇ ਅਨੁਸਾਰ ਰਿਸ਼ਤੇ ਬਦਲਦੇ ਰਹਿੰਦੇ ਹਨ। ਲੋੜ ਪੈਣ ਤੇ ਦੋਸਤ ਦੁਸ਼ਮਣ ਬਣ ਜਾਂਦੇ ਹਨ ਤੇ ਦੁਸ਼ਮਣਾਂ ਦੇ ਨਾਲ ਗੂੜ੍ਹੀ ਸਾਂਝ ਪੈ ਜਾਂਦੀ ਹੈ। ਤਿੰਨੇ ਖੇਤੀ ਕਾਨੂੰਨਾਂ ਦੇ ਖਿਲਾਫ ਲੱਗੇ ਮੋਰਚੇ ਤੋਂ ਬਾਅਦ ਭਾਜਪਾ ਤੇ ਕਿਸਾਨਾਂ ਦੇ ਵਿੱਚ ਇੱਕ ਅਜਿਹੀ ਟਕਰਾਅ ਦੀ ਸਥਿਤੀ ਪਹੁੰਚ ਗਈ ਸੀ ਜਾਂ ਦੋਵੇਂ ਐਸੀ ਸਥਿਤੀ ਦੇ ਵਿੱਚ ਪਹੁੰਚ ਗਏ ਸੀ ਜਿੱਥੋਂ ਕਦੇ ਵੀ ਵਾਪਸ ਮੁੜਿਆ ਜਾਵੇਗਾ ਇਹ ਸੰਭਵ ਨਹੀਂ ਸੀ ਜਾਪਦਾ। ਪਰ ਪਿਛਲੇ ਕੁਝ ਸਮੇਂ ਤੋਂ ਜੋ ਪੰਜਾਬ ਦੀ ਸਰਜ਼ਮੀਨ ਤੇ ਵਾਪਰ ਰਿਹਾ ਹੈ, ਉਹ ਕੁਝ ਹੋਰ ਹੀ ਕਹਾਣੀ ਬਿਆਨ ਕਰ ਰਿਹਾ ਹੈ। ਇੱਕ ਸਮਾਂ ਸੀ ਕਿਸਾਨੀ ਅੰਦੋਲਨ ਦੇ ਸਮੇਂ ਜਦੋਂ ਪੰਜਾਬ ਦੇ ਭਾਜਪਾ ਆਗੂਆਂ ਦੇ ਘਰਾਂ ਦਾ ਘਿਰਾਓ ਹੋਇਆ ਸੀ, ਭੀੜ ਨੇ ਇੱਕ ਆਗੂ ਦੇ ਕੱਪੜੇ ਤੱਕ ਪਾੜ ਦਿੱਤੇ ਸਨ। ਪਿੰਡਾਂ ਦੇ ਵਿੱਚ ਵੜਨਾ ਤਾਂ ਨਾਮੁਮਕਿਨ ਹੀ ਜਾਪਦਾ ਸੀ। ਖੈਰ, ਖੇਤੀ ਕਾਨੂੰਨ ਵਾਪਸ ਹੋ ਗਏ, ਪਰ ਕਿਸਾਨਾਂ ਦੇ ਮਨਾਂ ਦੇ ਵਿੱਚ ਜੋ ਭਾਜਪਾ ਦੇ ਖਿਲਾਫ ਰੋਹ ਸੀ ਉਹ ਵਾਪਸ ਨਾ ਹੋ ਸਕਿਆ। ਇਹ ਵੀ ਨਹੀਂ ਕਿ ਭਾਜਪਾ ਨੇ ਕੋਸ਼ਿਸ਼ ਨਹੀਂ ਕੀਤੀ। ਹੋਰਨਾਂ ਪਾਰਟੀਆਂ ਚੋਂ ਕਈ ਸਿੱਖ ਚਿਹਰੇ ਪਾਰਟੀ ਦੇ ਵਿੱਚ ਸ਼ਾਮਲ ਕਰਾਏ ਗਏ ਤਾਂ ਕਿ ਇਹਨਾਂ ਚਿਹਰਿਆਂ ਦੇ ਨਾਲ ਪਿੰਡਾਂ ਦੇ ਵਿੱਚ ਜਾਣਾ ਸੌਖਾ ਹੋ ਸਕੇ, ਪਰ ਲੋਕਾਂ ਦਾ ਵਿਰੋਧ ਦੇਖਦੇ ਹੋਏ ਉਹਨਾਂ ਚਿਹਰਿਆਂ ਦੇ ਵਿੱਚੋਂ ਹੀ ਕਈ ਆਗੂ ਵਾਪਸ ਉੱਥੇ ਚਲੇ ਗਏ, ਉਸੇ ਪਾਰਟੀ ਦੇ ਵਿੱਚ ਚਲੇ ਗਏ ਜਿੱਥੋਂ ਉਹ ਆਏ ਸੀ। ਇੱਕ ਆਮ ਧਾਰਨਾ ਹੀ ਬਣ ਗਈ ਸੀ, ਜਾਂ ਇਹ ਕਹਿ ਲਓ ਹਜੇ ਵੀ ਉਹ ਧਾਰਨਾ ਬਣੀ ਹੋਈ ਹੈ, ਕਾਇਮ ਹੈ ਕਿ ਭਾਜਪਾ ਇਕੱਲਿਆਂ ਕਦੇ ਵੀ ਪੰਜਾਬ ਦੇ ਵਿੱਚ ਸਰਕਾਰ ਨਹੀਂ ਬਣਾ ਸਕਦੀ। ਪਰ ਸਿਆਣੇ ਕਹਿੰਦੇ ਨੇ ਕਿ ਸਮਾਂ ਕਦੇ ਵੀ ਇੱਕੋ ਜਿਹਾ ਨਹੀਂ ਰਹਿੰਦਾ। ਸੰਯੁਕਤ ਕਿਸਾਨ ਮੋਰਚਾ ਨੇ ਅਠਾਰਾਂ ਜੁਲਾਈ ਨੂੰ ਸਾਰੀਆਂ ਸਿਆਸੀ ਧਿਰਾਂ ਦੀ ਇੱਕ ਮੀਟਿੰਗ ਸੱਦੀ ਹੈ, ਆਲ ਪਾਰਟੀ ਮੀਟਿੰਗ। ਵੈਸੇ ਤਾਂ ਤੁਸੀਂ ਆਮ ਤੌਰ ਤੇ ਇਹ ਆਲ ਪਾਰਟੀ ਮੀਟਿੰਗ ਸ਼ਬਦ ਉਦੋਂ ਹੀ ਸੁਣਦੇ ਹੋ ਜਦੋਂ ਸਰਕਾਰਾਂ ਇਹ ਮੀਟਿੰਗ ਸੱਦਦੀਆਂ ਨੇ, ਆਲ ਪਾਰਟੀ ਮੀਟਿੰਗ ਸੱਦਦੀਆਂ ਨੇ, ਤੇ ਉਹ ਵੀ ਜਦੋਂ ਮੁੱਦਾ ਬਹੁਤ ਹੀ ਅਹਿਮ ਹੋਵੇ, ਕੋਈ ਅਜਿਹਾ ਮੁੱਦਾ ਹੋਵੇ ਜਿੱਥੇ ਸਾਰਿਆਂ ਧਿਰਾਂ ਦੀ ਆਮ ਰਾਏ ਬਣਾਉਣੀ ਜ਼ਰੂਰੀ ਹੋ ਜਾਵੇ, ਉਦੋਂ ਹੀ ਸਰਕਾਰਾਂ ਇਸ ਤਰ੍ਹਾਂ ਦੀ ਕਦੇ ਨਾ ਕਦੇ ਮੀਟਿੰਗ ਸੱਦਦੀਆਂ ਨੇ ਜਾਂ ਮੀਟਿੰਗ ਦੀ ਮੰਗ ਹੁੰਦੀ ਹੈ। ਖੈਰ, ਕਿਸਾਨ ਜਥੇਬੰਦੀਆਂ ਕਿਹੜਾ ਆਪਣੇ ਆਪ ਨੂੰ ਕਿਸੇ ਸਰਕਾਰ ਦੇ ਨਾਲੋਂ ਘੱਟ ਸਮਝਦੀਆਂ ਨੇ ਤੇ ਮੁੱਦਾ ਹੈ ਵੀ ਬਹੁਤ ਅਹਿਮ। ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਲਿਆਂਦੀ ਗਈ ਲੈਂਡ ਪੂਲਿੰਗ ਪਾਲਿਸੀ ਦੇ ਮਾਮਲੇ ਤੇ ਆਪੋ ਆਪਣਾ ਸਟੈਂਡ ਸਪਸ਼ਟ ਕਰਨ ਦੇ ਵਾਸਤੇ ਇਹ ਮੀਟਿੰਗ ਸੱਦੀ ਗਈ ਹੈ। ਸਾਰੇ ਸਿਆਸੀ ਧਿਰਾਂ ਨੂੰ ਸੱਦ ਕੇ ਇਸ ਨੀਤੀ ਦੇ ਉੱਤੇ, ਇਸ ਪਾਲਿਸੀ ਦੇ ਉੱਤੇ ਉਹਨਾਂ ਦੀ ਪਾਰਟੀ ਦਾ ਕੀ ਸਟੈਂਡ ਹੈ, ਕੀ ਰਾਏ ਹੈ, ਇਹ ਸਪਸ਼ਟ ਕਰਨਾ ਹੈ ਇਸ ਮੀਟਿੰਗ ਦੇ ਵਿੱਚ, ਇਹ ਮਕਸਦ ਹੈ।
ਬਾਕੀ ਸਿਆਸੀ ਧਿਰਾਂ ਦੇ ਨਾਲ-ਨਾਲ ਭਾਜਪਾ ਨੂੰ ਵੀ ਇਸ ਮੀਟਿੰਗ ਦੇ ਵਿੱਚ ਸੱਦਿਆ ਗਿਆ ਹੈ। ਇੱਥੇ ਇਹ ਜ਼ਿਕਰ ਕਰਨਾ ਲਾਜ਼ਮੀ ਹੈ ਕਿ ਦਿੱਲੀ ਦੇ ਕਿਸਾਨ ਅੰਦੋਲਨ ਦੌਰਾਨ ਕਦੇ ਵੀ ਅਜਿਹੀਆਂ ਮੀਟਿੰਗਾਂ ਦੇ ਵਿੱਚ ਭਾਜਪਾ ਨੂੰ ਸੱਦਾ ਨਹੀਂ ਦਿੱਤਾ ਜਾਂਦਾ ਸੀ। ਅਜਿਹਾ ਕੀ ਬਦਲਿਆ, ਕਦੋਂ ਬਦਲਿਆ, ਇਸ ਸਾਰੇ ਘਟਨਾਕ੍ਰਮ ਦੇ ਉੱਤੇ ਚਰਚਾ ਕਰਦੇ ਹਾਂ ਤੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਉਂਦੇ ਹਾਂ। ਸ਼ੰਭੂ ਤੇ ਖਨੌਰੀ ਮੋਰਚਾ, ਜਿਹਨੂੰ ਕਿਸਾਨ ਅੰਦੋਲਨ ਦੋ ਪੁਆਇੰਟ ਜ਼ੀਰੋ ਵੀ ਕਿਹਾ ਜਾਂਦਾ ਸੀ, ਜਦੋਂ ਤੱਕ ਇਹ ਲੱਗਿਆ ਰਿਹਾ, ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ ਹੋਈ ਕਿ ਮੋਰਚਾ ਪੰਜਾਬ ਸਰਕਾਰ ਦੀ ਸ਼ਹਿ ਤੇ ਲੱਗਿਆ ਹੈ ਤੇ ਇੱਕ ਪ੍ਰਯੋਗ ਕਿਹਾ ਜਾਂਦਾ ਸੀ ਕਿ ਭਾਜਪਾ ਦੇ ਵੱਲੋਂ ਕੀਤਾ ਜਾ ਰਿਹਾ ਹੈ ਧਰੁਵੀਕਰਨ ਦਾ। ਕਿਸਾਨ ਤੇ ਵਪਾਰੀ ਵਰਗ ਦੇ ਵਿੱਚ ਇੱਕ ਧਰੁਵੀਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਾਂ ਕੀਤੀ ਜਾ ਰਹੀ ਸੀ। ਕਈ ਟਕਰਾਅ ਦੀਆਂ ਸਥਿਤੀਆਂ ਵੀ ਬਣੀਆਂ, ਦੋਵੇਂ ਧਿਰਾਂ ਆਹਮੋ ਸਾਹਮਣੇ ਵੀ ਹੋਈਆਂ। ਬੁੱਧੀਜੀਵੀਆਂ ਵੱਲੋਂ ਵੀ ਇਹ ਕਿਹਾ ਜਾਣ ਲੱਗ ਗਿਆ ਕਿ ਹਰਿਆਣੇ ਵਾਲਾ ਪ੍ਰਯੋਗ ਪੰਜਾਬ ਦੇ ਵਿੱਚ ਦੁਹਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਭਾਜਪਾ ਜੋ ਹਰਿਆਣੇ ਦੇ ਵਿੱਚ ਐਕਸਪੈਰੀਮੈਂਟ ਸਫਲਤਾ ਦੇ ਨਾਲ ਕਰ ਚੁੱਕੀ ਹੈ ਤੇ ਸਰਕਾਰ ਬਣਾਉਣ ਦੇ ਵਿੱਚ ਸਫਲ ਹੋਈ ਹੈ, ਉਸੇ ਪ੍ਰਯੋਗ ਨੂੰ, ਉਸੇ ਐਕਸਪੈਰੀਮੈਂਟ ਨੂੰ ਪੰਜਾਬ ਦੇ ਵਿੱਚ ਵੀ ਦੁਹਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਪੋਲਰਾਈਜੇਸ਼ਨ ਹੋ ਜਾਵੇ, ਧਰੁਵੀਕਰਨ ਹੋ ਜਾਵੇ, ਵਪਾਰੀ ਵਰਗ ਤੇ ਨਾਨ ਕਿਸਾਨ ਸਾਰੇ ਇਕੱਠੇ ਇੱਕ ਥਾਂ ਤੇ ਹੋ ਜਾਣ ਤੇ ਕਿਸਾਨ ਇੱਕ ਪਾਸੇ ਹੋ ਜਾਣ ਤੇ ਵੋਟਾਂ ਉਹਨਾਂ ਲਾਈਨਾਂ ਤੇ ਹੀ ਪੈਣ, ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਪੰਜਾਬ ਸਰਕਾਰ ਵੱਲੋਂ ਜਦੋਂ ਇਹ ਦੋਵੇਂ ਮੋਰਚੇ ਚੁਕਾ ਦਿੱਤੇ ਗਏ ਤਾਂ ਸਿਆਸੀ ਕਮੈਂਟਰੀ ਬਿਲਕੁਲ ਹੀ ਬਦਲ ਗਈ। ਸਿਆਸੀ ਪੰਡਤਾਂ ਤੇ ਬੁੱਧੀਜੀਵੀਆਂ ਵੱਲੋਂ ਇਹ ਕਰਾਰ ਦਿੱਤਾ ਗਿਆ ਕਿ ਲੁਧਿਆਣਾ ਦੀ ਜਿਮਨੀ ਚੋਣ ਜਿੱਤਣ ਦੇ ਲਈ ਤੇ ਵਪਾਰੀ ਵਰਗ ਨੂੰ ਖੁਸ਼ ਕਰਨ ਦੇ ਲਈ ਪੰਜਾਬ ਸਰਕਾਰ ਨੇ ਇਹ ਕਦਮ ਚੱਕਿਆ ਹੈ। ਆਪ ਦੀ ਸ਼ਹਿਰੀ ਵੋਟ ਦੇ ਉੱਤੇ ਨਜ਼ਰ ਹੈ ਤੇ ਇਸੇ ਵੋਟ ਨੂੰ ਸਾਧਣ ਦੇ ਲਈ ਇਹ ਸਭ ਕੁਝ ਹੋ ਰਿਹਾ ਹੈ। ਪਿੰਡਾਂ ਦੇ ਵਿੱਚ ਜਥੇਬੰਦੀਆਂ ਵੱਲੋਂ ਆਪ ਆਗੂਆਂ ਦਾ ਤੇ ਆਪ ਐਮਐਲਏਆਂ ਦਾ ਵਿਰੋਧ ਵੀ ਇਸ ਦੇ ਨਾਲ ਹੀ ਹੋਣਾ ਸ਼ੁਰੂ ਹੋ ਗਿਆ। ਉਹਨਾਂ ਨੂੰ ਘੇਰ ਕੇ ਪ੍ਰਸ਼ਨ ਪੁੱਛੇ ਜਾਣ ਲੱਗ ਪਏ। ਟਰਾਲੀ ਚੋਰ ਵਰਗੀਆਂ ਦੂਸ਼ਣਬਾਜ਼ੀਆਂ ਤੇ ਛੋਟੀਆਂ ਘਟਨਾਵਾਂ ਨੂੰ ਬਹੁਤ ਵੱਡਾ ਕਰਕੇ ਪੇਸ਼ ਕੀਤਾ ਗਿਆ। ਐਮਐਲਏਆਂ ਤੇ ਵੀ ਟਰਾਲੀ ਚੋਰੀ ਕਰਨ ਦੇ ਇਲਜ਼ਾਮ ਲਗਾਏ ਗਏ। ਤਾਂ ਦੂਜੇ ਪਾਸੇ ਭਾਜਪਾ ਵੱਲੋਂ ਆਪਣੀਆਂ ਨਜ਼ਰਾਂ ਇਸ ਪੇਂਡੂ ਸੈਗਮੈਂਟ ਤੇ, ਇਸ ਕਿਸਾਨੀ ਵੋਟ ਤੇ ਗੱਡ ਲਈਆਂ ਗਈਆਂ। ਕਿਸਾਨ ਜਥੇਬੰਦੀਆਂ ਦੇ ਨਿਸ਼ਾਨੇ ਤੇ ਆਪ ਸਰਕਾਰ ਆ ਗਈ ਤੇ ਭਾਜਪਾ ਇਸ ਨਾਰਾਜ਼ਗੀ ਵਿੱਚੋਂ ਆਪਣਾ ਸਿਆਸੀ ਭਵਿੱਖ ਦੇਖਣ ਲੱਗ ਪਈ ਹੈ। ਕੁਝ ਘਟਨਾਵਾਂ ਤੇ ਨਜ਼ਰ ਮਾਰਦੇ ਹਾਂ ਜੋ ਪਿਛਲੇ ਦਿਨਾਂ ਦੇ ਵਿੱਚ ਘਟੀਆਂ ਨੇ। ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਇੱਕ ਨੌਜਵਾਨ ਸਰਪੰਚ ਦੀ ਖੁਦਕੁਸ਼ੀ ਮਾਮਲੇ ਵਿੱਚ ਜਿੰਨੇ ਵੀ ਪ੍ਰਦਰਸ਼ਨ ਹੋਏ ਸਰਕਾਰ ਦੇ ਖਿਲਾਫ, ਵਿਰੋਧ ਪ੍ਰਦਰਸ਼ਨ ਹੋਏ ਇਨਸਾਫ ਦੀ ਮੰਗ ਵਾਸਤੇ, ਕਿਉਂਕਿ ਉੱਥੇ ਆਪ ਦੇ ਜਿਹੜੇ ਐਮ ਐਲ ਏ ਨੇ ਜਾਂ ਨੇਤਾ ਨੇ ਫੌਜਾ ਸਿੰਘ ਸਰਾਰੀ, ਉਹਨਾਂ ਦੇ ਪੀਏ ਦਾ ਰੋਲ ਜਾਂ ਉਹਨਾਂ ਦਾ ਰੋਲ ਇਸ ਦੇ ਵਿੱਚ ਬੜਾ ਪ੍ਰਚਾਰਿਆ ਗਿਆ ਸੀ। ਤਾਂ ਉਹਨਾਂ ਸਾਰੇ ਪ੍ਰਦਰਸ਼ਨਾਂ ਦੇ ਵਿੱਚ ਭਾਜਪਾ ਦੇ ਆਗੂਆਂ ਦੀ ਮੌਜੂਦਗੀ ਦੇਖੀ ਗਈ। ਇਸੇ ਤਰ੍ਹਾਂ ਜਦੋਂ ਬਠਿੰਡਾ ਦੇ ਵਿੱਚ ਗੋਨਿਆਣਾ ਮੰਡੀ ਦੇ ਵਿੱਚ ਇੱਕ ਸੀ ਆਈ ਏ ਦੀ ਹਿਰਾਸਤ ਵਿੱਚ ਨੌਜਵਾਨ ਦਾ ਕਤਲ ਹੋ ਜਾਂਦਾ ਹੈ ਜਾਂ ਮੌਤ ਹੋ ਜਾਂਦੀ ਹੈ, ਤਾਂ ਇਸ ਇਨਸਾਫ ਮੰਗਣ ਲਈ ਜਿੰਨੇ ਵੀ ਧਰਨੇ ਪ੍ਰਦਰਸ਼ਨ ਹੋਏ, ਵਿਰੋਧ ਪ੍ਰਦਰਸ਼ਨ ਹੋਏ, ਤੇ ਉਹਨਾਂ ਪ੍ਰਦਰਸ਼ਨਾਂ ਦੇ ਵਿੱਚ ਕਿਸਾਨ ਆਗੂਆਂ ਦੇ ਨਾਲ-ਨਾਲ ਭਾਜਪਾ ਦਾ ਆਗੂ ਵੀ ਮੌਜੂਦ ਸੀ। ਇਹਨਾਂ ਘਟਨਾਵਾਂ ਤੋਂ ਬਾਅਦ ਹੀ ਲੋਕਾਂ ਵੱਲੋਂ ਕਿਆਸਰਾਈਆਂ ਲਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਸੀ ਕਿ ਕੁਝ ਨਾ ਕੁਝ ਬਦਲ ਰਿਹਾ ਹੈ। ਇਸ ਤੋਂ ਬਾਅਦ ਜ਼ਮੀਨ ਬਚਾਓ ਸੰਘਰਸ਼ ਕਮੇਟੀ ਦੀ ਅਗਵਾਈ ਦੇ ਵਿੱਚ ਲੁਧਿਆਣਾ ਵਿਖੇ ਲੈਂਡ ਪੂਲਿੰਗ ਪਾਲਿਸੀ ਖਿਲਾਫ ਜੋ ਕਿਸਾਨਾਂ ਦਾ ਇਕੱਠ ਸੀ, ਉਸ ਨੂੰ ਵੀ ਭਾਜਪਾ ਦੇ ਦੋ ਆਗੂਆਂ ਦੇ ਵੱਲੋਂ ਸੰਬੋਧਨ ਕੀਤਾ ਗਿਆ। ਫਿਰ ਕੁਝ ਪੀੜਤ ਕਿਸਾਨਾਂ ਨੂੰ ਨਾਲ ਲੈ ਕੇ ਸੁਨੀਲ ਜਾਖੜ ਸਮੇਤ ਭਾਜਪਾ ਦੇ ਆਗੂਆਂ ਦਾ ਇੱਕ ਵਫਦ ਪੰਜਾਬ ਦੇ ਗਵਰਨਰ ਨੂੰ ਮਿਲਦਾ ਹੈ, ਇੱਕ ਮੰਗ ਪੱਤਰ ਵੀ ਸੌਂਪਿਆ ਜਾਂਦਾ ਹੈ ਤੇ ਲੈਂਡ ਪੂਲਿੰਗ ਦਾ ਪਾਲਿਸੀ ਦਾ ਵਿਰੋਧ ਕਰਨ ਦੀ ਘੋਸ਼ਣਾ ਕਰ ਦਿੱਤੀ ਜਾਂਦੀ ਹੈ, ਐਲਾਨ ਕਰ ਦਿੱਤਾ ਜਾਂਦਾ ਹੈ। ਸੁਨੀਲ ਜਾਖੜ ਉਦੋਂ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਇਹ ਕਹਿੰਦੇ ਨੇ ਕਿ ਮੁੱਖ ਵਿਰੋਧੀ ਧਿਰ ਪੰਜਾਬ ਦੇ ਵਿੱਚ ਜੋ ਹੈ ਕਾਂਗਰਸ ਪਾਰਟੀ, ਉਹ ਆਪਣੀ ਭੂਮਿਕਾ ਨਿਭਾਉਣ ਦੇ ਵਿੱਚ ਅਸਫਲ ਹੋਈ ਹੈ, ਤਾਂ ਹੀ ਭਾਜਪਾ ਨੂੰ ਅੱਗੇ ਆਉਣਾ ਪਿਆ ਹੈ। ਭਾਜਪਾ ਹੁਣ ਕਿਸਾਨਾਂ ਦੇ ਹੱਕ ਦੇ ਵਿੱਚ ਡਟ ਕੇ ਖੜ੍ਹੇਗੀ, ਇਹ ਉਹਨਾਂ ਵੱਲੋਂ ਗੱਲਾਂ ਕਹੀਆਂ ਗਈਆਂ। ਕਈ ਸਟੇਜਾਂ ਤੇ ਕਈ ਮੁੱਦਿਆਂ ਤੇ ਸਰਕਾਰ ਦੇ ਖਿਲਾਫ ਖੜ੍ਹੀ ਹੋਣ ਵਾਲੀ ਭਾਜਪਾ ਇੱਕ ਧਿਰ ਬਣ ਗਈ ਹੈ, ਜਾਂ ਇਹ ਕਹਿ ਲਈਏ ਕਿ ਲੋਕ ਉਸ ਨੂੰ ਇਸ ਤਰੀਕੇ ਨਾਲ, ਇਸ ਨਜ਼ਰੀਏ ਨਾਲ ਦੇਖਣ ਲੱਗ ਪਏ ਨੇ ਕਿ ਸਰਕਾਰ ਦੇ ਵਿਰੋਧ ਦੇ ਵਿੱਚ ਜੇ ਕੋਈ ਧਿਰ ਖੜ੍ਹੀ ਹੋ ਰਹੀ ਹੈ ਤਾਂ ਉਹ ਭਾਜਪਾ ਹੈ। ਹੁਣ ਇਸ ਮੌਕੇ ਤੇ ਅਕਾਲੀ ਦਲ ਕੀ ਕਰ ਰਿਹਾ ਹੈ, ਕਾਂਗਰਸ ਪਾਰਟੀ ਕੀ ਕਰ ਰਹੀ ਹੈ, ਕਿਸਾਨ ਜਥੇਬੰਦੀਆਂ ਜਾਂ ਕਿਸਾਨ ਆਗੂ ਕੀ ਭੂਮਿਕਾ ਨਿਭਾ ਰਹੇ ਹਨ, ਇਹਨਾਂ ਦੇ ਉੱਤੇ ਵੀ ਪ੍ਰਸ਼ਨ ਚਿੰਨ੍ਹ ਨੇ ਤੇ ਇਹ ਵੀ ਦੇਖਣਾ ਲਾਜ਼ਮੀ ਹੈ ਜਦੋਂ ਅਸੀਂ ਭਾਜਪਾ ਦੀ ਇਸ ਕੋਸ਼ਿਸ਼ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਅਕਾਲੀ ਦਲ ਵੱਲੋਂ ਪੰਦਰਾਂ ਜੁਲਾਈ ਨੂੰ ਇੱਕ ਵਿਰੋਧ ਪ੍ਰਦਰਸ਼ਨ ਦਾ, ਵੱਡੇ ਪ੍ਰਦਰਸ਼ਨ ਦਾ, ਵੱਡੇ ਧਰਨੇ ਦਾ ਐਲਾਨ ਕੀਤਾ ਗਿਆ ਸੀ, ਪਰ ਪੰਦਰਾਂ ਜੁਲਾਈ ਆਉਂਦੇ ਆਉਂਦੇ ਇਸ ਨੂੰ ਮੁਲਤਵੀ ਕਰ ਦਿੱਤਾ ਗਿਆ, ਅੱਗੇ ਬਾਈ ਤਰੀਕ ਦੇ ਪ੍ਰੋਗਰਾਮ ਨੂੰ ਸ਼ਿਫਟ ਕਰ ਦਿੱਤਾ ਗਿਆ। ਇਹ ਕਿਹਾ ਗਿਆ ਕਿ ਉਹਨਾਂ ਨੂੰ ਸ਼ਾਇਦ ਇਹ ਲੱਗਿਆ ਸੀ ਲੀਡਰਸ਼ਿਪ ਨੂੰ, ਅਕਾਲੀ ਲੀਡਰਸ਼ਿਪ ਨੂੰ, ਕਿ ਪੰਦਰਾਂ ਜੁਲਾਈ ਨੂੰ ਕਿਉਂਕਿ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਚੱਲ ਰਿਹਾ ਹੈ, ਸਾਰੇ ਮੀਡੀਆ ਦੀਆਂ ਨਜ਼ਰਾਂ ਉਸ ਸੈਸ਼ਨ ਤੇ ਹੋਣਗੀਆਂ ਤੇ ਸਾਡਾ ਪ੍ਰਦਰਸ਼ਨ ਜਿਹੜਾ ਹੈ, ਧਰਨਾ ਪ੍ਰਦਰਸ਼ਨ ਜਾਂ ਸਾਡਾ ਜੋ ਪ੍ਰੋਗਰਾਮ ਹੈ, ਉਸ ਨੂੰ ਓਨੀਆਂ ਸੁਰਖੀਆਂ ਨਹੀਂ ਮਿਲਣੀਆਂ, ਉਹ ਸ਼ਾਇਦ ਉਸ ਪ੍ਰੋਸੀਡਿੰਗ ਦੇ ਵਿੱਚ ਕਿਧਰੇ ਗਵਾਚ ਜਾਏਗਾ, ਜਿਹੜੀ ਮਾਈਲੇਜ ਸਾਨੂੰ ਚਾਹੀਦੀ ਹੈ ਉਹ ਮਾਈਲੇਜ ਨਹੀਂ ਮਿਲੇਗੀ। ਇਸ ਕਰਕੇ ਬਾਈ ਤਰੀਕ ਨੂੰ ਇਹਨੂੰ ਪੋਸਟਪੋਨ ਕਰ ਦਿੱਤਾ ਗਿਆ। ਹਾਲਾਂਕਿ ਇਹ ਕਾਰਨ ਨਹੀਂ ਦੱਸੇ ਗਏ, ਕਾਰਨ ਤਾਂ ਕੋਈ ਵੀ ਨਹੀਂ ਦੱਸਿਆ ਗਿਆ, ਪਰ ਇਹ ਇੱਕ ਓਬਵੀਅਸ ਜਿਹਾ ਕਾਰਨ ਹੈ ਕਿ ਇਸ ਤਰ੍ਹਾਂ ਹੀ ਹੋਇਆ ਹੈ ਕਿਉਂਕਿ ਉਹਨਾਂ ਨੂੰ ਲੱਗਿਆ ਸੀ ਕਿ ਇਸ ਧਰਨੇ ਪ੍ਰਦਰਸ਼ਨ ਦਾ ਜੋ ਮਕਸਦ ਹੈ ਉਹ ਪੂਰਾ ਨਹੀਂ ਹੋਣਾ, ਸੁਰਖੀਆਂ ਨਹੀਂ ਬਟੋਰੀਆਂ ਜਾਣੀਆਂ।
ਸੋ ਅਕਾਲੀ ਦਲ ਇੱਥੇ ਲੋਕਾਂ ਦੇ ਮੁੱਦਿਆਂ ਦੀ ਲੜਾਈ ਲੜਦਾ ਨਹੀਂ ਦਿਖਾਈ ਦੇ ਰਿਹਾ, ਕਿਸਾਨਾਂ ਦੀ ਲੜਾਈ ਲੜਦਾ ਨਹੀਂ ਦਿਖਾਈ ਦੇ ਰਿਹਾ। ਉਹ ਸੁਰਖੀਆਂ ਤਲਾਸ਼ ਰਿਹਾ ਹੈ, ਉਹ ਸੁਰਖੀਆਂ ਦੇ ਵਿੱਚ ਬਣੇ ਰਹਿਣ ਦੀ ਕੋਸ਼ਿਸ਼ ਕਰ ਰਿਹਾ ਹੈ ਤਾਂ ਕਿ ਉਸ ਨੂੰ ਹਾਸ਼ੀਏ ਤੇ ਨਾ ਧੱਕਿਆ ਜਾਵੇ, ਇਹ ਲੱਗੇ ਕਿ ਉਹ ਕਿਸਾਨਾਂ ਦੀ ਲੜਾਈ ਲੜ ਰਿਹਾ ਹੈ। ਲੜਾਈ ਨਹੀਂ ਲੜ ਰਿਹਾ, ਪਰ ਇਹ ਲੱਗਣਾ ਚਾਹੀਦਾ ਹੈ ਕਿ ਉਹ ਕਿਸਾਨਾਂ ਦੀ ਲੜਾਈ ਲੜ ਰਿਹਾ ਹੈ। ਇਸ ਪਰਸੈਪਸ਼ਨ ਦੀ ਲੜਾਈ ਨੂੰ ਅਕਾਲੀ ਦਲ ਲੜ ਰਿਹਾ ਹੈ। ਪੋਜੀਸ਼ਨ ਉਹਦੀ ਕੋਈ ਬਹੁਤੀ ਸੁਖਾਵੀਂ ਨਹੀਂ ਹੈ। ਕਿਸੇ ਵੀ ਚੋਣਾਂ ਦੇ ਵਿੱਚ ਜ਼ਮਾਨਤ ਜ਼ਬਤ ਹੋਣ ਤੋਂ ਨਹੀਂ ਬਚ ਰਹੀ। ਉਧਰ ਪੰਥਕ ਹਲਕਿਆਂ ਦੇ ਵਿੱਚ ਵੀ ਸੰਕਟ ਹੋਰ ਡੂੰਘਾ ਹੁੰਦਾ ਜਾ ਰਿਹਾ ਹੈ, ਚਾਹੇ ਉਹ ਜਥੇਦਾਰਾਂ ਦੀ ਨਿਯੁਕਤੀ ਹੋਵੇ, ਚਾਹੇ ਉਹ ਤਖਤਾਂ ਦਾ ਟਕਰਾਅ ਹੋਵੇ। ਕਿਹਾ ਜਾ ਰਿਹਾ ਹੈ ਕਿ ਟਲ ਗਿਆ, ਪਰ ਕਿਤੇ ਵੀ ਇਹ ਗੱਲਾਂ ਪੂਰੇ ਤਰੀਕੇ ਨਾਲ ਖਤਮ ਨਹੀਂ ਹੋਈਆਂ ਤੇ ਲੋਕਾਂ ਵੱਲੋਂ ਸੁਖਬੀਰ ਬਾਦਲ ਨੂੰ ਪ੍ਰਵਾਨਗੀ ਮਿਲਣਾ ਅਜੇ ਬਹੁਤ ਦੂਰ ਹੈ। ਸੋ ਅਕਾਲੀ ਦਲ ਆਪਣੀਆਂ ਹੀ ਪ੍ਰੋਬਲਮਸ ਦੇ ਵਿੱਚ, ਆਪਣੀਆਂ ਹੀ ਮੁਸ਼ਕਲਾਂ ਦੇ ਵਿੱਚ ਘਿਰਿਆ ਹੋਇਆ ਹੈ। ਉਹ ਹਜੇ ਪੰਜਾਬ ਦੀ ਸਿਆਸਤ ਦੇ ਵਿੱਚ ਕੋਈ ਬਹੁਤਾ ਵੱਡਾ ਰੋਲ ਨਿਭਾਉਣ ਦੇ ਯੋਗ ਨਹੀਂ ਦਿਖਦਾ। ਕਾਂਗਰਸ ਪਾਰਟੀ ਦੀ ਜੇ ਗੱਲ ਕਰ ਲਈਏ, ਉਹ ਵੀ ਆਪਸੀ ਜਿਹੜਾ ਉਹਨਾਂ ਦਾ ਟਕਰਾਅ ਹੈ, ਪਾਟੋ ਧਾੜ ਦੀ ਸਥਿਤੀ ਹੈ, ਉਹ ਅੱਜ ਵੀ ਬਰਕਰਾਰ ਹੈ। ਲੁਧਿਆਣਾ ਜਿਮਨੀ ਚੋਣ ਤੋਂ ਬਾਅਦ ਉਹ ਹੋਰ ਤਿੱਖੀ ਹੋ ਗਈ ਲੱਗਦੀ ਹੈ। ਜਿਹੜੀ ਇਹ ਲੈਂਡ ਪਾਲਿਸੀ ਦੀ ਆਪਾਂ ਗੱਲ ਕਰ ਰਹੇ ਹਾਂ, ਉਸ ਦਾ ਵਿਰੋਧ ਤਾਂ ਕਾਂਗਰਸ ਵੱਲੋਂ ਕੀਤਾ ਗਿਆ ਹੈ, ਲੁਧਿਆਣੇ ਦੇ ਵਿੱਚ ਧਰਨੇ ਵੀ ਲਾਏ ਗਏ ਨੇ, ਪਰ ਉਹਦੇ ਵਿੱਚ ਸਿਰਫ ਇੱਕ ਧੜਾ ਹੀ ਪਾਰਟ ਲੈਂਦਾ ਦਿਖਾਈ ਦੇ ਰਿਹਾ ਹੈ। ਰਾਜਾ ਵੜਿੰਗ ਜਾਂ ਪ੍ਰਤਾਪ ਬਾਜਵਾ ਹੋਣੀ ਉਹ ਗਰੁੱਪ ਹੀ ਉਸ ਦੀ ਅਗਵਾਈ ਕਰਦਾ ਦਿਖਾਈ ਦੇ ਰਿਹਾ ਹੈ, ਜਦੋਂ ਕਿ ਲੁਧਿਆਣੇ ਦੇ ਵਿੱਚ ਜਿੰਨੇ ਆਗੂ ਨੇ, ਚਾਹੇ ਉਹ ਭਾਰਤ ਭੂਸ਼ਣ ਆਸ਼ੂ ਨੇ ਜਾਂ ਫਿਰ ਪ੍ਰਗਟ ਸਿੰਘ ਹੋਣੀ ਹੋਣ, ਰਾਣਾ ਗੁਰਜੀਤ ਹੋਣ ਜਾਂ ਚਰਨਜੀਤ ਚੰਨੀ ਹੋਣ, ਉਹ ਇਹਨਾਂ ਪ੍ਰਦਰਸ਼ਨਾਂ ਦਾ ਹਿੱਸਾ ਨਹੀਂ ਬਣ ਕੇ ਦਿਖਾਈ ਦੇ ਰਹੇ। ਉਹ ਇਹਨਾਂ ਤੋਂ ਅਲੱਗ ਆਪਣੇ ਆਪ ਨੂੰ ਰੱਖ ਰਹੇ ਨੇ। ਸੋ ਕਾਂਗਰਸ ਪ੍ਰਦਰਸ਼ਨ ਕਰਦੀ ਹੋਈ ਵੀ ਵੰਡ ਦੀ, ਆਪਸੀ ਵੰਡ ਦੀ ਜਿਹੜੀ ਸਥਿਤੀ ਹੈ ਉਹਦੇ ਵਿੱਚ ਫਸੀ ਹੋਈ ਹੈ। ਲੋਕ ਓਨਾ ਸੀਰੀਅਸਲੀ ਕਾਂਗਰਸ ਨੂੰ ਵੀ ਨਹੀਂ ਲੈ ਰਹੇ। ਉਸ ਤੋਂ ਬਾਅਦ ਗੱਲ ਆ ਜਾਂਦੀ ਹੈ ਕਿਸਾਨ ਜਥੇਬੰਦੀਆਂ ਦੀ। ਜਿਹੜਾ ਪਹਿਲਾ ਕਿਸਾਨ ਮੋਰਚਾ ਲੱਗਿਆ ਸੀ ਜਾਂ ਕਿਸਾਨ ਅੰਦੋਲਨ ਹੋਇਆ ਸੀ, ਉਹਦੇ ਵਿੱਚ ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਸੀ, ਇਕਜੁੱਟ ਹੋ ਕੇ ਅੰਦੋਲਨ ਲੜ ਰਹੀਆਂ ਸੀ ਤੇ ਉਹਦੇ ਨਤੀਜੇ ਵੀ ਸਾਰਿਆਂ ਦੇ ਸਾਹਮਣੇ ਨੇ। ਲੇਕਿਨ ਉਸ ਦੀ ਸਫਲਤਾ ਤੋਂ ਬਾਅਦ ਜਿਵੇਂ ਇੱਕ ਦੂਜੇ ਤੇ ਦੂਸ਼ਣਬਾਜ਼ੀ ਲਗਾਈ ਗਈ, ਆਪਸ ਦੇ ਵਿੱਚ ਟਕਰਾਅ ਵੱਧ ਗਿਆ, ਅੱਡ ਅੱਡ ਜਥੇਬੰਦੀਆਂ ਦੁਬਾਰਾ ਖਿੰਡ ਗਈਆਂ, ਗਿਣਤੀ ਬੱਤੀਆਂ ਤੋਂ ਸੌ ਤੋਂ ਪਾਰ ਚਲੀ ਗਈ ਤੇ ਫਿਰ ਐਸ ਕੇ ਐਮ ਰਾਜਨੀਤਿਕ ਤੇ ਗੈਰ ਰਾਜਨੀਤਿਕ ਦੇ ਦੋ ਵੱਡੇ ਵੱਡੇ ਧੜਿਆਂ ਦੇ ਵਿੱਚ ਇਸ ਮੋਰਚੇ ਦੇ ਆ ਜਥੇਬੰਦੀਆਂ ਵੰਡੀਆਂ ਗਈਆਂ। ਤੇ ਜਿਹੜਾ ਖਨੌਰੀ ਮੋਰਚਾ ਲੱਗਿਆ ਜਾਂ ਸ਼ੰਭੂ ਦੇ ਵਿੱਚ ਜਿਹਨੂੰ ਕਿਸਾਨ ਅੰਦੋਲਨ ਦੋ ਪੁਆਇੰਟ ਓ ਕਿਹਾ ਗਿਆ, ਉਹਦੇ ਵਿੱਚ ਵੀ ਇਹਨਾਂ ਕਿਸਾਨ ਜਥੇਬੰਦੀਆਂ ਦੀ ਆਪਸੀ ਏਕਤਾ ਦੀਆਂ ਗੱਲਾਂ ਤਾਂ ਬਹੁਤ ਚੱਲੀਆਂ, ਪਰ ਏਕਤਾ ਬਿਲਕੁਲ ਨਹੀਂ ਹੋਈ। ਔਰ ਇਸ ਮੋਰਚੇ ਚੱਕੇ ਜਾਣ ਤੋਂ ਬਾਅਦ ਵੀ ਕੋਈ ਏਕਤਾ ਹੋਣੀ ਤਾਂ ਬਹੁਤ ਦੂਰ ਦੀ ਗੱਲ ਸੀ। ਜਿਹੜਾ ਗੈਰ ਰਾਜਨੀਤਿਕ ਮੋਰਚਾ ਸੀ ਉਹਦੇ ਵਿੱਚ ਵੀ ਹੋਰ ਵੰਡੀਆਂ ਪੈ ਗਈਆਂ। ਮੋਰਚੇ ਦੇ ਵਿੱਚ ਪੈਸਿਆਂ ਦੇ ਗਬਨ ਦੇ ਇਲਜ਼ਾਮ ਲੱਗੇ, ਹਿਸਾਬ ਮੰਗੇ ਗਏ। ਇਹ ਵੀ ਇੱਥੋਂ ਤੱਕ ਕਿਹਾ ਗਿਆ ਕਿ ਦੁੱਧ ਵੇਚ ਦਿੱਤਾ ਗਿਆ ਹੈ, ਕਣਕ ਵੇਚੀ ਗਈ ਹੈ, ਪੈਸੇ ਕਰੋੜਾਂ ਦੇ ਹਿਸਾਬ ਨਾਲ ਇੱਥੋਂ ਗਬਨ ਕਰ ਦਿੱਤੇ ਗਏ ਨੇ।
ਔਰ ਇਹ ਹਿਸਾਬ ਦੇਣ ਦੀ ਇੱਕ ਕੋਸ਼ਿਸ਼ ਹੋਈ, ਉਸ ਤੋਂ ਬਾਅਦ ਵੀ ਰੌਲਾ ਮੁੱਕਿਆ ਨਹੀਂ ਹੈ। ਹਜੇ ਵੀ ਇਹ ਉਸੇ ਤਰੀਕੇ ਨਾਲ ਰੌਲਾ ਚੱਲ ਰਿਹਾ ਹੈ। ਇੱਕ ਦੂਸਰੇ ਦੇ ਉੱਤੇ ਇਲਜ਼ਾਮ ਤਰਾਸ਼ੀ, ਦੋਸ਼ ਲਾਉਣ ਦਾ ਸਿਲਸਿਲਾ ਰੁਕਿਆ ਨਹੀਂ ਹੈ। ਜਿਹੜਾ ਹਿਸਾਬ ਦੇਣ ਦਾ ਤਰੀਕਾ ਹੈ, ਉਹਦੇ ਨਾਲ ਵੀ ਕਿਸੇ ਦੇ ਦਾ ਵਿਸ਼ਵਾਸ ਬਣਿਆ ਹੋਵੇ ਇਹਨਾਂ ਜਥੇਬੰਦੀਆਂ ਦੇ ਆਗੂਆਂ ਤੇ, ਇਹ ਵੀ ਨਹੀਂ ਕਿਹਾ ਜਾ ਸਕਦਾ ਹੈ। ਸਿਰਫ ਮੋਟਾ-ਮੋਟਾ ਇਹ ਕਿਹਾ ਗਿਆ ਹੈ ਕਿ ਇੰਨੇ ਪੈਸੇ ਆਏ, ਇੰਨੇ ਖਰਚ ਦਿੱਤੇ ਗਏ। ਇੱਕ ਮੋਰਚਾ ਕਹਿੰਦਾ ਅਸੀਂ ਦੋ ਲੱਖ ਰੁਪਇਆ ਨਫੇ 'ਚ ਹਾਂ, ਦੂਸਰਾ ਕਹਿੰਦਾ ਅਸੀਂ ਤਿੰਨ ਲੱਖ ਰੁਪਇਆ ਘਾਟੇ 'ਚ ਹਾਂ, ਚਲੋ ਜੀ ਹਿਸਾਬ ਹੋ ਗਿਆ। ਇਸ ਤਰੀਕੇ ਨਾਲ ਵਿਸ਼ਵਸਨੀਅਤਾ ਲੋਕਾਂ ਦੀ ਨਹੀਂ ਬੱਝਦੀ। ਜੋ ਇਲਜ਼ਾਮ ਇਹਨਾਂ ਤੇ ਇੰਨੇ ਲੰਮੇ ਸਮੇਂ ਤੋਂ ਲੱਗ ਰਹੇ ਨੇ, ਇੱਕ ਦੂਜੇ ਨਾਲ ਜੋ ਉਹਨਾਂ ਦੇ ਝਗੜੇ ਨੇ, ਲੜਾਈਆਂ ਨੇ, ਉਹਨਾਂ ਦੇ ਨਾਲ ਇਹਨਾਂ ਦੇ ਅਕਸ ਨੂੰ ਬਹੁਤ ਵੱਡੀ ਢਾਹ ਲੱਗੀ ਹੈ। ਤੇ ਜੋ ਪਹਿਲੇ ਮੋਰਚੇ ਦੇ ਦੌਰਾਨ ਇਹਨਾਂ ਦੀ ਸਥਿਤੀ ਬਣੀ ਸੀ, ਇਹਨਾਂ ਦੀ ਪਰਸੈਪਸ਼ਨ ਆਮ ਲੋਕਾਂ ਦੇ ਵਿੱਚ ਬਣੀ ਸੀ, ਉਹ ਚਕਨਾਚੂਰ ਹੋ ਗਈ ਹੈ। ਹੁਣ ਇਹ ਜਥੇਬੰਦੀਆਂ ਪਹਿਲਾਂ ਨਾਲੋਂ ਕਿਸੇ ਮਾੜੀ ਸਥਿਤੀ ਵਿੱਚ ਹਨ, ਕਿਸੇ ਚੰਗੀ ਜਾਂ ਮਜ਼ਬੂਤ ਸਥਿਤੀ ਦੇ ਵਿੱਚ ਨਹੀਂ ਹਨ। ਤੇ ਫਿਰ ਬਚਦਾ ਕੌਣ ਹੈ ਪਿੱਛੇ? ਬਚਦੀ ਫਿਰ ਭਾਜਪਾ ਤੇ ਆਮ ਆਦਮੀ ਪਾਰਟੀ ਹੀ ਹੈ, ਜਿਹੜੀ ਇਸ ਸਮੇਂ ਪੂਰੀ ਕੋਸ਼ਿਸ਼ ਦੇ ਵਿੱਚ ਹੈ ਕਿ ਟਕਰਾਅ ਦੀ ਸਥਿਤੀ ਲੋਕਾਂ ਨੂੰ ਇਹ ਲੱਗੇ ਇਹ ਦੋ ਧਿਰਾਂ ਨੇ ਜਿਨ੍ਹਾਂ ਦੇ ਵਿੱਚ ਲੜਾਈ ਹੈ। ਸਤਾਈ ਦੇ ਵਿੱਚ ਜੇ ਸਰਕਾਰ ਬਣਨੀ ਹੈ ਜਾਂ ਬਣਾਉਣੀ ਹੈ ਤਾਂ ਲੜਾਈ ਇਹਨਾਂ ਦੋਨਾਂ ਧਿਰਾਂ ਦੇ ਵਿੱਚ ਹੀ ਹੋਵੇਗੀ। ਇਹ ਦਿਖਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਹੌਲੀ-ਹੌਲੀ ਇਹ ਲੱਗ ਰਿਹਾ ਹੈ ਕਿ ਭਾਜਪਾ ਨੂੰ ਵੀ ਅਹਿਸਾਸ ਹੋ ਗਿਆ ਹੈ ਕਿ ਪ੍ਰਯੋਗ ਕਰਨ ਦੀ ਲੋੜ ਹੁਣ ਨਹੀਂ, ਜਿੰਨੇ ਪ੍ਰਯੋਗ ਕਰਨੇ ਸੀ ਉਹ ਕਰ ਲਏ ਗਏ ਨੇ। ਹੁਣ ਵਾਪਸ ਜਿਹੜੀ ਪੁਰਾਣੀ ਰਾਜਨੀਤੀ ਹੈ, ਜਿਹਨੂੰ ਜ਼ਮੀਨੀ ਪੱਧਰ ਦੀ ਰਾਜਨੀਤੀ ਕਿਹਾ ਜਾਂਦਾ ਹੈ, ਉਸ ਸਿਆਸਤ ਤੇ ਵਾਪਸ ਆਉਣ ਦੀ ਲੋੜ ਹੈ। ਲੋਕਾਂ ਦੇ ਹਰ ਮੁੱਦੇ ਵਿੱਚ ਸ਼ਾਮਲ ਹੋਵੋ। ਸਰਕਾਰ ਦੇ ਖਿਲਾਫ ਜਿੱਥੇ ਵੀ ਕੋਈ ਧਰਨਾ ਲੱਗਦਾ ਹੈ, ਜਿੱਥੇ ਵੀ ਕੋਈ ਮੁੱਦਾ ਉੱਠਦਾ ਹੈ, ਉਸ ਦੇ ਵਿੱਚ ਅੱਗੇ ਹੋ ਕੇ ਤੁਸੀਂ ਭਾਗ ਲਓ। ਲੋਕਾਂ ਨੂੰ ਇਹ ਦਿਖਣਾ ਚਾਹੀਦਾ ਹੈ ਕਿ ਜ਼ਮੀਨ ਦੇ ਉੱਤੇ ਲੜਨ ਵਾਲੀ ਇੱਕੋ ਧਿਰ ਬਚੀ ਹੈ ਤੇ ਉਹ ਭਾਜਪਾ ਹੈ। ਤੇ ਇਸੇ ਤਰੀਕੇ ਨਾਲ ਜਦੋਂ ਤੁਸੀਂ ਹਰ ਮੁੱਦੇ ਦੇ ਵਿੱਚ ਸ਼ਾਮਲ ਹੋਵੋਗੇ, ਹਰ ਲੜਾਈ ਦੇ ਵਿੱਚ ਸ਼ਾਮਲ ਹੋਵੋਗੇ, ਤਾਂ ਹੌਲੀ-ਹੌਲੀ ਉਹ ਕਿਸਾਨਾਂ ਦੇ ਮੁੱਦਿਆਂ ਦੇ ਵਿੱਚ ਵੀ ਤੁਸੀਂ ਸ਼ਾਮਲ ਹੋਣ ਲੱਗ ਜਾਓਗੇ ਤੇ ਉਸ ਲੜਾਈ ਦਾ ਵੀ ਤੁਸੀਂ ਹਿੱਸਾ ਬਣ ਜਾਓਗੇ। ਇਸੇ ਤਰੀਕੇ ਨਾਲ ਤੁਹਾਡੀ ਐਕਸੈਪਟੈਂਸ ਜਿਹੜੀ ਹੈ ਉਹ ਪਿੰਡਾਂ ਦੇ ਵਿੱਚ ਵੀ ਦੁਬਾਰਾ ਬਣਨ ਲੱਗ ਜਾਏਗੀ ਤੇ ਤੁਸੀਂ ਹੌਲੀ-ਹੌਲੀ ਉਹਨਾਂ ਦੇ ਦਿਲਾਂ ਵਿੱਚ ਘਰ ਕਰ ਜਾਓਗੇ, ਕਿਉਂਕਿ ਉਹਨਾਂ ਦੇ ਨਿਸ਼ਾਨੇ ਤੇ ਹੁਣ ਆਮ ਆਦਮੀ ਪਾਰਟੀ ਜਾਂ ਸਰਕਾਰ ਸੱਤਾ ਧਿਰ ਆ ਗਈ ਹੈ। ਸੋ ਜੇ ਉਹ ਸੱਤਾ ਧਿਰ ਨਾਲ ਲੜ ਰਹੇ ਨੇ ਤੇ ਬਾਕੀ ਸਿਆਸੀ ਪਾਰਟੀਆਂ ਕਮਜ਼ੋਰ ਜਾਪਦੀਆਂ ਨੇ, ਤਾਂ ਇੱਕੋ ਇੱਕ ਸਿਆਸੀ ਮਜ਼ਬੂਤ ਧਿਰ ਹੈ ਉਹ ਭਾਜਪਾ ਦੇ ਰੂਪ ਦੇ ਵਿੱਚ ਦਿਖਾਈ ਦੇਵੇਗੀ। ਤੇ ਜਦੋਂ ਭਾਜਪਾ ਸੜਕਾਂ ਤੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਲੜੇਗੀ ਤਾਂ ਉਹਨਾਂ ਦਾ ਸਾਥ ਇੱਕ ਦੂਜੇ ਨੂੰ ਮਿਲਣਾ ਸੁਭਾਵਿਕ ਹੈ। ਸੋ ਕੋਸ਼ਿਸ਼ਾਂ ਹੁਣ ਇਹ ਹੋ ਰਹੀਆਂ ਨੇ ਕਿ ਭਾਜਪਾ, ਚਾਹੇ ਉਹ ਲੈਂਡ ਪੂਲਿੰਗ ਪਾਲਿਸੀ ਹੋਵੇ ਜਾਂ ਕੋਈ ਵੀ ਇਸ ਤਰ੍ਹਾਂ ਦਾ ਮੁੱਦਾ ਹੋਵੇ ਜਿਹਨੂੰ ਕਿਸਾਨਾਂ ਦਾ ਮੁੱਦਾ ਕਿਹਾ ਜਾ ਸਕਦਾ ਹੈ, ਉਸ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਏਗੀ, ਕਿਸਾਨਾਂ ਦਾ ਸਾਥ ਦੇਵੇਗੀ ਤੇ ਦੋਵੇਂ ਆਉਣ ਵਾਲੇ ਸਮੇਂ ਦੇ ਵਿੱਚ ਇਕੱਠੇ ਇੱਕੋ ਸਟੇਜ ਤੇ ਸਰਕਾਰ ਦੇ ਵਿਰੁੱਧ ਲੜਦੇ ਵੀ ਦਿਖਾਈ ਦੇ ਸਕਦੇ ਨੇ। ਜਿਵੇਂ ਜਿਵੇਂ ਸਤਾਈ ਨੇੜੇ ਆਉਂਦਾ ਜਾਏਗਾ, ਇਹ ਲੜਾਈ ਹੋਰ ਤਿੱਖੀ ਹੁੰਦੀ ਜਾਏਗੀ ਤੇ ਜਦੋਂ ਸ਼ਾਇਦ ਕਣਕ ਦਾ ਸੀਜ਼ਨ ਸ਼ੁਰੂ ਹੋਣਾ ਹੋਵੇ, ਉਦੋਂ ਇਸ ਲੈਂਡ ਪੂਲਿੰਗ ਪਾਲਿਸੀ ਦਾ ਜਿਹੜਾ ਸਿਖਰ ਅੰਦੋਲਨ ਹੈ ਉਹ ਸ਼ਾਇਦ ਸਿਖਰ ਵੱਲ ਨੂੰ ਵਧੇ ਤੇ ਉਦੋਂ ਇਹ ਤਿੱਖਾ ਹੋਰ ਹੋਣ ਦੀ ਸੰਭਾਵਨਾ ਹੈ। ਉਦੋਂ ਭਾਜਪਾ ਕੀ ਕਰਦੀ ਹੈ, ਹੁਣ ਸਾਰੀਆਂ ਨਜ਼ਰਾਂ ਉਸ ਦੇ ਉੱਪਰ ਹੀ ਟਿਕੀਆਂ ਹੋਣਗੀਆਂ। ਫਿਲਹਾਲ ਉਮੀਦ ਕਰਦੇ ਹਾਂ ਕਿ ਬਾਕੀ ਸਿਆਸੀ ਧਿਰਾਂ ਜਿਹੜੀਆਂ ਨੇ ਉਹ ਵੀ ਆਪਣਾ ਆਪਣਾ ਐਕਟ ਸੰਭਾਲਣ ਦੀ ਕੋਸ਼ਿਸ਼ ਕਰਨਗੀਆਂ, ਉਹ ਵੀ ਆਪਣੀ ਆਪਣੀ ਰਣਨੀਤੀ ਬਣਾ ਕੇ ਇਸ ਲੜਾਈ ਦੇ ਵਿੱਚ, ਸੰਘਰਸ਼ ਦੇ ਵਿੱਚ ਸ਼ਾਮਲ ਹੋਣਗੀਆਂ ਤਾਂ ਕਿ ਸਤਾਈ ਦੇ ਵਿੱਚ ਲੜਾਈ ਇੱਕ ਪਾਸੜ ਨਾ ਰਹਿ ਜਾਵੇ, ਬਲਕਿ ਫਸਵਾਂ ਮੁਕਾਬਲਾ ਹੋਵੇ ਤੇ ਇਸ ਫਸਵੇਂ ਮੁਕਾਬਲੇ ਦੇ ਵਿੱਚੋਂ ਲੋਕਾਂ ਦੇ ਹਿੱਤ ਦੀ ਸਰਕਾਰ ਬਣੇ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।